ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀਆਂ ਨੇ। ਇੱਕ ਤਾਂ ਆਪਣੀ ਅੱਠ ਸਤੰਬਰ ਨੂੰ ਆਪਣਾ ਸਿੱਖ ਸੰਮੇਲਨ ਆ ਕਰਨਾਲ ਅਨਾਜ ਮੰਡੀ ਦੇ ਅੰਦਰ ਆਪਣੇ ਸਿੱਖ ਸਮਾਜ ਦਾ, ਤੇ ਉਹਦੇ ਲਈ ਕੱਲ ਨੂੰ ਅੰਬਾਲੇ ਦੇ ਅੰਦਰ ਮੀਟਿੰਗ ਰੱਖੀ ਗਈ ਹੈ। ਕੱਲ ਨੂੰ ਪੱਚੀ ਤਰੀਕ ਸਵੇਰੇ ਦਸ ਵਜੇ ਬਾਦਸ਼ਾਹੀ ਬਾਗ ਗੁਰਦੁਆਰਾ ਜਿਹੜਾ ਕਚਹਿਰੀਆਂ ਦੇ ਪਿੱਛੇ ਆ, ਉੱਥੇ ਆਪਣੇ ਅੰਬਾਲੇ ਦੇ ਸਿੱਖਾਂ ਦੀ ਮੀਟਿੰਗ ਰੱਖੀ ਗਈ ਆ। ਪਹਿਲਾਂ ਤਾਂ ਅੰਬਾਲੇ ਦੇ ਸਿੱਖਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਬਾਬਾ ਜੀ ਸਾਰਿਆਂ ਨੇ ਪਹੁੰਚਣਾ ਕੱਲ ਨੂੰ। ਨਾਲੇ ਤਾਂ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰੋ, ਨਾਲੇ ਉੱਥੇ ਆ ਕੇ ਆਪਣੀਆਂ ਵਿਚਾਰਾਂ ਕਰਦੇ ਨੇ। ਵਿਚਾਰਾਂ ਕੀ ਨੇ? ਅੱਜ ਸਾਨੂੰ ਲੋੜ ਆ ਬਾਬਾ ਜੀ ਹਰਿਆਣੇ ਦੇ ਅੰਦਰ ਵੀ ਸਾਡੇ ਕੋਲ ਇੱਕ ਮੰਚ ਹੋਵੇ ਔਰ ਇੱਕ ਇਹੋ ਜਿਹੀ ਲੀਡਰਸ਼ਿਪ ਹੋਵੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਚੱਲੇ, ਕਿਸੇ ਰਾਜਨੀਤਿਕ ਪਾਰਟੀ ਤੋਂ ਪ੍ਰੇਰਿਤ ਨਾ ਹੋਵੇ, ਉਹਨਾਂ ਨਾਲ ਜੁੜੀ ਨਾ ਹੋਵੇ। ਸਾਨੂੰ ਲੋੜ ਅੱਜ, ਕਿਉਂਕਿ ਸਾਡੇ ਬਹੁਤ ਹੱਕ ਨੇ, ਚਾਹੇ ਉਹ ਪੰਜਾਬੀ ਮਾਂ ਬੋਲੀ ਦੇ ਹੱਕ ਨੇ ਹਰਿਆਣੇ ਦੇ ਅੰਦਰ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਆ ਉਹਨੂੰ ਲੈ ਕੇ ਸਖਤ ਸਜ਼ਾਵਾਂ ਹੋਣ, ਸਾਡੇ ਮੁੰਡੇ ਪੇਪਰ ਦੇਣ ਜਾਂਦੇ ਨੇ ਉਹਨਾਂ ਦੇ ਕੰਕਾਰ ਲਾਏ ਜਾਂਦੇ ਨੇ, ਉਹ ਪੂਰੇ ਕੰਕਾਰਾਂ ਦੇ ਅੰਦਰ ਆਪਣੇ ਪੇਪਰ ਦੇਣ ਜਾਣ। ਸਾਡੀਆਂ ਮਤਲਬ ਲਾ ਲਓ ਧਰਮਸ਼ਾਲਾ ਸਿੱਖਾਂ ਦੀਆਂ ਹਰ ਇੱਕ ਜ਼ਿਲ੍ਹੇ ਦੇ ਅੰਦਰ ਹੋਣੀ ਚਾਹੀਦੀ ਹੈ ਹਰਿਆਣੇ ਦੇ ਅੰਦਰ। ਐਵੇਂ ਸਾਡੇ ਬਹੁਤ ਹੱਕ ਨੇ, ਕਿਉਂਕਿ ਸਾਡੇ ਇੱਥੇ ਸੋਲਾਂ ਲੱਖ ਗਿਣਤੀ ਆ ਸਿੱਖਾਂ ਦੀ, ਤੇ ਉਸ ਹਿਸਾਬ ਨਾਲ ਸਾਨੂੰ ਹੱਕ ਨਹੀਂ ਦਿੱਤੇ ਜਾਂਦੇ। ਉਹਦੇ ਉਹਨੂੰ ਲੈ ਕੇ ਆਪਾਂ ਨੇ ਵਿਚਾਰ ਵਿਮਰਸ਼ ਕੱਲ ਨੂੰ ਅੰਬਾਲੇ ਦੇ ਅੰਦਰ ਕਰਨੀ ਹੈ। ਫਿਰ ਅੱਠ ਸਤੰਬਰ ਨੂੰ ਆਪਾਂ ਨੇ ਵੱਡੀ ਰੈਲੀ ਜਿਹਦੇ 'ਚ ਲੱਖਾਂ ਦੀ ਤਾਦਾਦ 'ਚ ਹਰਿਆਣੇ ਦੇ ਸਾਰੇ ਸਿੱਖ ਇਕੱਠੇ ਹੋਣਗੇ ਤੇ ਉੱਥੇ ਵੀ ਆਪਾਂ ਨੇ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਹੈ। ਪਰ ਕੱਲ ਵਾਸਤੇ ਸਪੈਸ਼ਲ ਬੇਨਤੀ ਕਰਦੇ ਆ, ਅੱਠ ਸਤੰਬਰ ਵਾਸਤੇ ਅੱਗੇ ਵੀ ਵੀਡੀਓ ਪਾਵਾਂਗੇ, ਪਰ ਕੱਲ ਵਾਸਤੇ ਅੰਬਾਲੇ ਦੀ ਸੰਗਤ ਨੂੰ ਬੇਨਤੀ ਹੈ ਵੀ ਆ ਆ ਜਾਓ ਸਾਰੇ ਸਿੱਖ ਸੰਗਤ, ਆਪਾਂ ਵਿਚਾਰ ਵਿਮਰਸ਼ ਕਰੀਏ ਆਪਣੇ ਹੱਕਾਂ ਪਿੱਛੇ, ਕਿਉਂਕਿ ਗੱਲ ਬਾਬਾ ਜੀ ਆਪਣੇ ਆਣੇ ਵਾਲੀ ਨਸਲਾਂ ਦੀ ਆ, ਆਪਣੇ ਪੰਥ ਦੀ ਆ, ਆਪਣੇ ਗ੍ਰੰਥ ਦੀ ਆ, ਜਿਹੜੇ ਸਾਡੇ ਹੱਕ ਮਾਰੇ ਜਾ ਰਹੇ ਨੇ ਉਹਨਾਂ ਪਿੱਛੇ ਖੜਨ ਦਾ ਟਾਈਮ ਤੇ ਲੜਨ ਦਾ ਟਾਈਮ ਆ, ਤੇ ਸਾਰੇ ਆਜੋ ਇਕੱਠੇ ਹੋਈਏ। ਕੱਲ ਨੂੰ ਸਵੇਰੇ ਗਿਆਰਾਂ ਸਵੇਰੇ ਦਸ ਵਜੇ ਬਾਦਸ਼ਾਹੀ ਬਾਗ ਗੁਰਦੁਆਰਾ ਜਿਹੜਾ ਕਚਹਿਰੀਆਂ ਦੇ ਪਿੱਛੇ ਆ ਅੰਬਾਲੇ ਦੇ ਅੰਦਰ, ਅੰਬਾਲੇ ਸਿਟੀ ਦੇ ਅੰਦਰ, ਉੱਥੇ ਸਾਰੇ ਅਸੀਂ ਇਕੱਠੇ ਹੁੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।